ਸਤਿ ਸ਼੍ਰੀ ਅਕਾਲ ਜੀ। ਇੱਕ ਕੌਲੀ ਮੈਦੇ ਦੀ ਛਾਣ ਲਈ, ਇਹ 'ਚੋਂ 2 ਚਮਚ ਅਲੱਗ ਕੱਢ ਲਏ ਆ। ਨਮਕ ਪਾ ਦਿੱਤਾ, ਕਾਲੀ ਮਿਰਚ, ਬੇਕਿੰਗ ਪਾਊਡਰ, ਅਜਵੈਣ, ਥੋੜਾ ਦੇਸੀ ਘਿਓ ਪਾ ਕੇ ਮਸਲ ਲੈਂਦੇ। ਫਿਰ ਇਹਨੂੰ ਆਪਾਂ ਨਾ ਬਹੁਤਾ ਨਰਮ ਨਾ ਸਖਤ ਆਟਾ ਗੁੰਨ ਕੇ ਢੱਕ ਦੇਣਾ ਆ। ਤੇ ਜਿਹੜਾ ਆਪਾਂ ਮੈਦਾ ਵੱਖਰਾ ਕੱਢਿਆ ਸੀ, ਉਹ 'ਚ ਘਿਓ ਪਾ ਕੇ ਤੇ ਉਹਨੂੰ ਐਦਾਂ ਮਿਕਸ ਕਰ ਲੈਣਾ ਆ। ਇਹਦੇ ਚਾਰ ਪੇੜੇ ਬਣਾਣੇ ਆਪਾਂ ਜਿਹੜਾ ਮੈਦਾ ਗੁੰਨਿਆ ਸੀ, ਤੇ ਚਾਰੇ ਬੇਲ ਲੈਣੇ ਆ ਇਸ ਤਰ੍ਹਾਂ। ਚਾਰ ਰੋਟੀਆਂ ਆਪਾਂ ਬੇਲ ਲੈਣੀਆਂ ਆ। ਫਿਰ ਇੱਕ ਦੇ ਇੱਕ ਉੱਤੇ ਰੱਖ ਕੇ, ਮਤਲਬ ਇੱਕ ਰੋਟੀ ਰੱਖ ਕੇ ਉੱਤੇ ਉਹ ਸਲਰੀ ਜਿਹੜੀ ਬਣਾਈ ਉਹ ਲਾਉਣੀ ਚੰਗੀ ਤਰ੍ਹਾਂ, ਚਾਰੇ ਇੱਦਾਂ ਫਿਲ ਕਰਕੇ ਇਹਨਾਂ ਨੂੰ ਫਿਰ ਵੇਲ ਲੈਣਾ। ਪਹਿਲਾਂ ਹੱਥ ਨਾਲ ਥੋੜ੍ਹਾ ਜਿਹਾ ਮੈਂ ਵਧਾ ਲਿਆ ਸੀ ਤੇ ਫਿਰ ਇਹਨੂੰ ਵੇਲ ਲਿਆ। ਵੇਲ ਕੇ ਇਹਦੀ ਕਟਿੰਗ ਕਰ ਲਈ, ਕਰਕੇ ਤੇ ਇਹਨੂੰ ਫੋਲਡ ਕਰ ਲਿਆ ਡਬਲ। ਤੇਲ ਗਰਮ ਕਰਕੇ ਮੀਡੀਅਮ ਸੇਕ ਤੇ ਇਹਨੂੰ ਪਕਾਉਣਾ, ਕਿਉਂਕਿ ਅੱਠ ਤਹਿਆਂ ਹੋ ਗਈਆਂ। ਮੀਡੀਅਮ ਸੇਕ ਤੇ ਪਕਾਉਂਗੇ ਤਾਂ ਵਧੀਆ ਪੱਕੂਗੇ ਇਹ, ਕ੍ਰਿਸਪੀ ਨਮਕਪਾਰੇ ਬਣ ਕੇ ਤਿਆਰ ਹੋਊਗੇ ਇਹ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਦੇਖ ਸਕਦੇ ਆ ਜੀ। ਵੀਡੀਓ ਚੰਗੀ ਲੱਗਦੀ ਹੁੰਦੀ, ਸ਼ੇਅਰ ਕਰ ਦਿਆ ਕਰੋ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਦੇਖੋ, ਕੁਰਕੁਰੇ ਨਮਕਪਾਰੇ ਬਣ ਗਏ।